ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ, ਅੱਜ 3-4 ਦਿਨਾਂ ਬਾਅਦ ਟਾਈਮ ਲੱਗਿਆ ਤੇ ਅੱਜ ਵੀਡੀਓ ਕਰ ਰਹੇ ਹਾਂ ਸ਼ੂਟ ਆਪਾਂ। ਤੇ ਆਪਣੇ ਆ ਗਿਆ ਜੀ ਚਾਚੇ ਤਾਇਆਂ ਦੇ, ਆਪਣੇ ਪਰਿਵਾਰਾਂ ਚੋਂ ਹੀ ਵਿਆਹ, ਚਾਚਾ ਜੀ ਦੇ ਬੇਟੇ ਦਾ। ਤੇ ਆਪਣੇ ਚੱਲ ਰਿਹਾ ਕੰਮ ਤੇ ਬਿਜੀ ਰਹੇ ਕਈ ਦਿਨ ਕੰਮਾਂ ਕਾਰਾਂ 'ਚ। ਤੇ ਲੋ ਥੱਲੇ ਉਤਰ ਕੇ ਚੱਲ ਰਹੀਆਂ ਨੇ ਵਿਆਹ ਦੀਆਂ ਤਿਆਰੀਆਂ ਤੇ ਦੇਖਦੇ ਹਾਂ ਕੀ ਕੁਛ ਚੱਲ ਰਿਹਾ। ਰਾਤ ਪਟਿਆਲੇ ਤੋਂ ਆਂਦੇ ਆਂਦੇ ਲੇਟ ਹੋ ਗਿਆ ਸੀ ਮੈਂ। ਲਓ ਜੀ, ਰਾਤ ਹੀ ਆ ਗਏ ਸੀ ਇਹ। ਤੇ ਟੈਂਟ ਵਾਲਾ ਸਮਾਨ ਰਾਤ ਆ ਗਿਆ ਸੀ ਤੇ ਲਾਣ ਲੱਗ ਗਏ। ਅੱਜ ਸਵੇਰ ਦੇ ਇਹ ਲਾ ਰਹੇ ਨੇ ਬੰਦੇ, ਕਿਉਂਕਿ ਥਾਂ ਦੀ ਪ੍ਰੋਬਲਮ ਸਭ ਨੂੰ ਹੁੰਦੀ ਹੈ। ਚਲੋ ਕੁਦਰਤੀ ਆਪਣੇ ਵਿਹੜਾ ਵੱਡਾ ਸੀ ਤੇ ਉੱਧਰ ਚਾਚਾ ਜੀ ਦਾ ਥੋੜ੍ਹੀ ਜਿਹੀ ਜਗ੍ਹਾ ਘੱਟ ਹੋਣ ਕਰਕੇ ਚੱਲ ਇੱਧਰ ਹੀ ਟੈਂਟ ਲਗਾਇਆ ਵੀ ਆਪਣਾ ਵਿਹੜਾ ਖੁੱਲ੍ਹਾ ਡੁੱਲਾ ਸੀ। ਆਹਮੋ ਸਾਹਮਣੇ ਘਰ ਆ, ਉਹ ਸਾਹਮਣੇ ਘਰ ਦਿਖ ਰਿਹਾ ਤੇ ਇੱਥੇ ਖੁੱਲ੍ਹੀ ਜਗ੍ਹਾ ਕਰਕੇ ਕਹਿੰਦੇ ਇੱਥੇ ਲਾ ਲੈਂਦੇ ਆ, ਤੇ ਤਾਂ ਕਰਕੇ ਇੱਥੇ ਲਾ ਲਿਆ। ਤੇ ਇਹ ਸ਼ੈੱਡ ਥੱਲੇ ਲੱਗਿਆ ਜੀ ਟੈਂਟ। ਹੁਣ ਤਾਂ ਟੈਂਟ ਵਾਲੇ ਵੀ ਨਾ, ਜੇ ਕਿਧਰੇ ਟੈਂਟ ਵੀ ਲਾਣਾ, ਇਹ ਵੀ ਬਹੁਤ ਮਹਿੰਗਾ ਲੱਗਦਾ। ਮੇਰਾ ਖਿਆਲ 2-2.5 ਲੱਖ ਦਾ ਖਰਚਾ ਹੋਊਗਾ ਜੀ ਇਹ 'ਤੇ ਵੀ, 2 ਲੱਖ ਦੇ ਕਰੀਬ। ਆਹ ਦੇਖੋ, ਸਾਰੀ ਪੈਲਸ ਵਾਲੀ ਡੈਕੋਰੇਸ਼ਨ ਕਰਦੇ ਨੇ ਘਰੇ ਵੀ। ਤੇ 2 ਦਿਨਾਂ 'ਚ ਕੰਪਲੀਟ ਹੋਊਗਾ ਇਹ। ਅੱਜ ਸਵੇਰ ਦੇ ਲੱਗੇ ਹੋਏ ਇਹ, ਕੱਲ੍ਹ ਨੂੰ ਸ਼ਾਮ, ਕੱਲ੍ਹ ਤੱਕ ਕੰਪਲੀਟ ਹੋਏਗਾ। ਕੱਲ੍ਹ ਨੂੰ ਤਾਂ ਚਲੋ ਉਹ ਮੇਲ ਵਾਲਾ ਦਿਨ ਆ, ਸ਼ਗਨ ਵਾਲਾ ਕਹਿ ਦਿੰਦੇ ਆਪਾਂ। ਤੇ ਮਾਰੋ ਮਾਰ ਚੱਲ ਰਿਹਾ, ਫੁੱਲਾਂ ਵਾਲੇ ਲੱਗ ਰਹੇ ਨੇ ਇੱਧਰ। ਇਹ ਆਰਟੀਫਿਸ਼ਲ ਆ ਸਾਰੇ ਫੁੱਲ, लगते ऐसे हैं जैसे असली है, नहीं हैं?
एक सस्ता आता है, वो तो देखने में पता लगता है कि गुलाब है।
ये असली की तरह लग रहे हैं, नहीं? ਆਹ ਦੇਖੋ ਜੀ, ਕਿਹੋ ਜਿਹਾ ਸਮਾਨ ਆ ਗਿਆ। ਦੇਖੋ, ਬਿਲਕੁਲ ਇਹ ਅਸਲੀ ਵਾਂਗੂ ਲੱਗ ਰਹੇ ਆ ਫੁੱਲ। ਸੋ ਤਿਆਰੀਆਂ ਚੱਲ ਰਹੀਆਂ ਨੇ ਮਾਰੋ ਮਾਰ। ਤੇ ਉੱਧਰ ਵਿਆਹ ਵਾਲੇ ਘਰ ਜਾ ਕੇ ਦੇਖਦੇ ਹਾਂ ਆਪਾਂ ਕੀ ਸਿਸਟਮ ਚੱਲ ਰਿਹਾ। ਤੇ ਡੈਕੋਰੇਸ਼ਨ ਕਰਤੀ ਬਾਹਰ ਤੇ ਆਂਡੀਆਂ ਉਂਡੀਆਂ ਵੀ ਲਾਤੀਆਂ ਇਹਨਾਂ ਨੇ। ਕੀ ਤਿਆਰੀ ਚੱਲ ਰਹੀ ਹੈ ਇੱਧਰ? ਹੈਂ? ਆਹ ਦੇਖੋ, ਆਹ ਦੇਖੋ ਜੀ, ਵਿਆਹ ਵਾਲਾ ਘਰ। ਵਾਹ ਜੀ ਵਾਹ, ਕਿਆ ਬਾਤ ਹੈ। ਮੇਨ ਗੇਟ ਤੇ ਐਂਟਰੀ ਹੈ ਇਹ, ਖੁੱਲ੍ਹਾ ਗੇਟ।
ਥਾਂ ਥਾਂ ਤੇ ਸਜਾਵਟ ਆ ਕੀਤੀ ਹੋਈ। ਦੇਖੋ, ਕੱਲੇ ਕੱਲੇ ਦਰਵਾਜ਼ੇ ਤੇ ਲਗਾ ਤਾ ਸਮਾਨ। ਸਬਜ਼ੀਆਂ ਭਾਜੀਆਂ ਆ ਗਈਆਂ, ਕੱਲ੍ਹ ਵਾਸਤੇ ਤਿਆਰੀ ਚੱਲ ਰਹੀ ਆ। ਜੇ ਉੱਪਰੋਂ ਡਿੱਗ ਗਿਆ ਨਾ, ਢੂੰਗਣਾ ਚੰਗੀ ਟੁੱਟੂਗਾ ਚੰਗੀ ਤਰ੍ਹਾਂ। ਹੈਂ? ਕੋਈ ਰੱਸੀ ਰੁੱਸੀ ਤਾਂ ਬੰਨ੍ਹ ਲਿਆ ਕਰ ਲੱਕ ਨੂੰ। यहाँ रस्सी पा ले कर नीचे, अगर हाथ छूट गया फिर? हैं भाई, ਜੇ ਮੈਂ ਹੱਥ ਛੁੱਟ ਗਿਆ, ਛੁੱਟਦਾ ਨਹੀਂ। ਹੈਂ? ਮਾਂ ਜੇ ਹੱਥ ਛੁੱਟ ਗਿਆ ਉੱਪਰ ਤੇ। कैसे बैठे हैं? ਕੁਛ ਨਹੀਂ ਹੁੰਦਾ। ਕੀ ਨਾਮ ਆ ਤੁਹਾਡੇ ਟੈਂਟ ਦਾ? ਹੈਂ?
ਦਿਲਸ਼ਾਦ ਡੈਕੋਰੇਸ਼ਨ।
ਦਿਲਸ਼ਾਦ ਆ, ਪਟਿਆਲੇ ਤੋਂ?
ਪਟਿਆਲਾ।
ਦਿਲਸ਼ਾਦ ਡੈਕੋਰੇਸ਼ਨ ਪਟਿਆਲਾ, ਜੇ ਕਰਵਾਣੀ ਆ ਤਾਂ ਕਿਸੇ ਨੇ। ਤੇ ਬਾਕੀ ਕੱਲ੍ਹ ਨੂੰ ਦਿਖਾਵਾਂਗੇ, ਕੱਲ੍ਹ ਵਾਲੇ ਬਲੌਗ 'ਚ ਪੂਰਾ ਤਿਆਰ ਹੋਇਆ ਵਾ। ਅੱਜ ਤਾਂ ਇਹਨਾਂ ਨੇ ਬਸ ਪਿੱਲਰ ਖੜ੍ਹੇ ਕਰਕੇ ਤੇ ਉੱਪਰ ਕਵਰ ਜੇ ਕਰ ਰਹੇ ਨੇ, ਕਵਰ ਪਾ ਰਹੇ ਨੇ ਕੱਪੜੇ ਦੇ, ਢੱਕ ਰਹੇ ਨੇ ਇਹਨਾਂ ਨੂੰ। ਤੇ ਬਾਕੀ ਸਾਰਾ ਤਾਂ ਕੱਲ੍ਹ ਨੂੰ ਪੂਰਾ ਤਿਆਰ ਹੋ ਜਾਊਗਾ, ਕੱਲ੍ਹ ਨੂੰ ਪਾਵਾਂਗੇ ਜੀ ਬਾਕੀ ਇਹਦਾ ਬਲੌਗ। ਬਾਕੀ ਤਿਆਰੀ ਤਾਂ ਇਹਨਾਂ ਨੇ ਪੂਰਾ ਜ਼ੋਰ ਲਾ ਰੱਖਿਆ ਜੀ ਸਵੇਰ ਤੋਂ। 3, 2, 5, 2, 7, ਸੱਤ ਬੰਦੇ ਲੱਗ ਰਹੇ ਨੇ ਇਹ ਸਵੇਰ ਦੇ। ਇਹ ਗੱਡੀ ਇੱਕ ਹੋਰ ਆ ਗਈ ਮੈਟਾਂ ਦੀ ਭਰੀ ਵੀ, ਦੋ ਗੱਡੀਆਂ ਰਾਤ ਆਈਆਂ ਦੀਆਂ। ਸਮਾਨ ਕਿਹੜਾ ਥੋੜ੍ਹਾ ਹੁੰਦਾ ਇਹਨਾਂ ਦਾ, ਬਹੁਤ ਸਮਾਨ ਹੁੰਦਾ। ਇਹ ਮੈਟਾਂ ਸਾਰੇ ਹੀ ਹੈ। ਬਹੁਤ ਖਰਚੇ ਦਾ ਕੰਮ ਆ ਬਈ ਟੈਂਟ ਵੀ, ਹੈ ਨੀ? ਪੰਜ ਪੈਲਸ ਹੀ ਬਣਾ ਦਿੰਦੇ ਨੇ ਪੂਰਾ। ਪੈਲਸ 'ਚ ਯਾਰ ਇਸ 'ਚ ਤਾਂ ਫਿਰ ਥੋੜ੍ਹਾ ਹੀ ਫਰਕ ਰਹਿ ਜਾਂਦਾ, ਹੈ ਨੀ? ਲਓ ਜੀ, ਆਪਣੀਆਂ ਵੀ ਤਿਆਰੀਆਂ ਚੱਲ ਰਹੀਆਂ ਨੇ ਫੁੱਲ ਫਿਰ ਵਿਆਹ ਦੀਆਂ, ਹੈ। ਬਾਹਰ ਟੈਂਟਾਂ ਵਾਲੇ ਲੱਗ ਰਹੇ ਨੇ ਤੇ ਅੰਦਰ ਪ੍ਰੈਸਾਂ ਚੱਲ ਗਈਆਂ ਹੁਣ। ਇਹ ਕੀ ਆ, ਲੈਂਚਾ ਕਿ ਲਹਿੰਗਾ? ਸ਼ਰਾਰਾ। ਸ਼ਰਾਰੇ ਸ਼ਰੂਰਿਆਂ ਤੇ ਪ੍ਰੈਸ ਹੋ ਰਹੀ ਹੈ ਜੀ। ਤੇ ਮੇਰੀ ਡਰੈਸ ਵੀ ਕਰਦੇ ਕੋਈ ਪ੍ਰੈਸ। ਕਮੀਜ਼ ਪਜਾਮਾ ਕਰਿਆ ਪਿਆ। ਚਲੋ, ਪਾਠ ਤੇ ਕਮੀਜ਼ ਪਜਾਮਾ ਪਾ ਲਾਂਗੇ ਤੇ ਫਿਰ ਸ਼ਾਮ ਨੂੰ ਆਪਣਾ ਡੀਜੇ ਪਾਰਟੀ ਤੇ ਕੋਈ ਦੇਖਾਂਗੇ ਕੋਟ ਪੈਂਟ। ਠੀਕ ਆ।
ਤੇ ਬਾਕੀ ਸ਼ਾਮ ਨੂੰ ਦਿਖਾਉਂਦੇ ਆ ਤੁਹਾਨੂੰ ਤੇ ਟੈਂਟ ਵਾਲੇ ਦਾ ਕਿੰਨਾ ਕੁ ਕੰਮ ਤਿਆਰ ਹੋ ਗਿਆ ਤੇ ਕਿੰਨਾ ਕੁ ਰਹਿ ਰਿਹਾ। ਤੇ ਵੈਸੇ ਤਾਂ ਇਹ ਲੱਗ ਗਏ ਉੱਪਰ ਛੱਤਾਂ ਤੇ ਵੀ, ਆਹ ਦੇਖੋ ਇਸ ਤਰ੍ਹਾਂ। ਇਸ ਤਰ੍ਹਾਂ ਕਵਰ ਕਰ ਰਹੇ ਨੇ ਇਹ ਛੱਤਾਂ ਨੂੰ। ਦੇਖੋ, ਪੂਰੀ ਮਿਹਨਤ ਦਾ ਕੰਮ ਆ ਇਹ, ਪੂਰੀ ਫੁੱਲ ਮਿਹਨਤ ਤੇ ਹੈਵੀ ਰਿਸਕੀ ਕੰਮ। ਉਹ ਗੇਟ ਤਿਆਰ ਹੋ ਗਏ ਉੱਧਰ। ਤਿੰਨ ਚਾਰ ਜਣੇ ਟੰਗ ਰਹੇ ਨੇ ਉੱਪਰ ਜੀ। ਬਾਕੀ ਪੂਰਾ ਕੰਪਲੀਟ ਤਾਂ ਸਵੇਰੇ ਹੋਊਗਾ ਇਹ, ਅੱਜ ਤਾਂ ਨਹੀਂ ਬਣਦੀ ਗੱਲ ਕਿ ਮੈਟ ਮੂਟ ਵੀ ਵਿਛਾਉਣੇ ਪੈਣਗੇ। ਬਾਕੀ ਸਾਫ ਸਫਾਈ ਆ। ਅੱਗੇ ਦਾ ਵਿਊ ਦਿਖਾ ਦਈਏ। ਅੱਗੇ ਵੀ ਫੁੱਲ ਡੈਕੋਰੇਸ਼ਨ ਕਰਤੀ, ਪੈਲਸ ਵਾਂਗੂ ਗੇਟ ਬਣਾ ਕੇ ਛੋਟੇ ਗੇਟ ਥੱਲੇ ਲਾਣਗੇ। ਪੂਰਾ ਔਖਾ ਪ੍ਰੋਜੈਕਟ ਆ ਜੀ ਟੈਂਟ ਵਾਲਿਆਂ ਦਾ ਵੀ, ਕੋਈ ਸੌਖਾ ਕੰਮ ਨਹੀਂ ਹੈਗਾ। ਆਹ ਦੇਖੋ, ਇਦਾਂ ਦੀ ਡੈਕੋਰੇਸ਼ਨ ਬਣਾਈ ਆ ਜੀ, ਹੁਣ ਤੱਕ ਇਦਾਂ ਦਾ ਬਣਿਆ ਇਹ ਕੰਮ। ਬਾਕੀ ਸ਼ਾਮ ਤੱਕ ਦੇਖੋ ਛੱਤਾਂ ਦਾ ਕੰਮ ਸ਼ਾਇਦ ਕੋਸ਼ਿਸ਼ ਕਰ ਰਹੇ ਨੇ ਇਹ ਨਿਬੇੜਨ ਦੀ। ਤੇ ਆਹ ਬਣਾ ਤੇ ਇਹਨਾਂ ਨੇ ਜੀ ਆਰਟੀਫਿਸ਼ਲ ਗਮਲੇ। ਆਹ ਦੇਖੋ, ਐਂ ਲੱਗਦਾ ਜਿਵੇਂ ਵੀ ਅਸਲੀ ਨੇ। ਗਮਲਿਆਂ ਦੇ ਵਿੱਚ ਪੌਦੇ ਲਗਾ ਤੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ। ਐਂ ਰੱਸੀ ਨਾਲ ਬੰਨ੍ਹ ਕੇ ਉੱਪਰ ਜਾਂਦਾ ਇਹ ਪੱਲਾ।